ਕੱਲ ਈਵਨਿੰਗ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਪੈਰਿਸ ਹਿਲਟਨ ਨਾਮ ਦਾ ਹੋਟਲ ਜੋ ਬਠਿੰਡਾ ਦੇ ਵਿੱਚ ਸਥਿਤ ਹੈ, ਇਸ ਦੇ ਵਿੱਚ ਇਲੀਗਲ ਐਕਟੀਵਿਟੀ ਜਿਹੜੀ ਹੈ ਉਹ ਅ, ਹੁੰਦੀ ਹੈ। ਸੋ ਇਨਫੋਰਮੇਸ਼ਨ ਮਿਲਣ ਤੇ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਅਠਤਾਲੀ under section thirty four Immoral Trafficking Act and Excise Act the relevant section ਦੇ ਵਿੱਚ ਅ, ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜੋ ਮੁਕੱਦਮਾ ਬੇਸਿਕਲੀ ਪੰਕਜ ਤੇ ਪੰਕਜ ਦਾ ਜਿਹੜਾ ਪਾਰਟਨਰ ਹੈਗਾ ਹੋਟਲ ਦਾ ਤੇ ਇੱਕ ਕਾਲਾ ਨਾਮ ਦੇ ਵਿਅਕਤੀ ਦੇ ਖਿਲਾਫ ਦਰਜ ਕੀਤਾ ਗਿਆ। ਤੇ ਰੇਡ ਕਰਨ ਤੇ ਮੌਕੇ ਦੇ ਉੱਪਰ ਜਿਹੜਾ ਟੋਟਲ ਦਸ ਬੰਦੇ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਗਏ, ਜਿਹੜੇ ਕਿ ਇਸ ਇਲੀਗਲ ਐਕਟੀਵਿਟੀ ਦੇ ਵਿੱਚ ਸ਼ਾਮਲ ਸੀਗੇ, ਜਿਸ ਦੇ ਵਿੱਚੋਂ ਇੱਕ ਜਿਹੜਾ ਪੰਕਜ ਸੀਗਾ ਜੋ ਹੋਟਲ ਦਾ ਮਾਲਕ ਸੀਗਾ, ਉਸ ਨੂੰ ਵੀ ਮੌਕਾ ਤੋਂ ਗ੍ਰਿਫਤਾਰ ਕਰ ਲਿਆ। ਤੇ ਬਾਕੀ ਜਿਹੜੇ ਨੌਂ ਬੰਦੇ ਨੇ, ਇਹਦੇ ਵਿੱਚ ਤਿੰਨ ਬੰਦੇ ਗਿੱਦੜਬਾਹਾ ਦੇ ਰਹਿਣ ਵਾਲੇ ਨੇ, ਤਿੰਨ ਹਨੂਮਾਨਗੜ੍ਹ ਦੇ ਰਹਿਣ ਵਾਲੇ ਨੇ, ਇੱਕ ਵਿਰਕ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ, ਇੱਕ ਬੰਦਾ ਜਿਹੜਾ ਅਹ, ਜੀਰਕਪੁਰ ਦਾ ਰਹਿਣ ਵਾਲਾ ਹੈ। ਸੋ ਇਹਨਾਂ ਦੇ ਖਿਲਾਫ ਅਸੀਂ ਜਿਹੜੇ ਹੈਗੀ ਆ ਮੁਕ- ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕਰ ਲਈ ਹੈ। ਫਰਦਰ ਇਹਨਾਂ ਨੂੰ ਅਸੀਂ ਪੇਸ਼ ਕਰਕੇ ਤੇ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਊਗੀ। ਤੇ ਇਸ ਤੋਂ ਇਲਾਵਾ ਇਸ ਬੰਦੇ ਅਹ ਮੁਕੱਦਮੇ ਦੇ ਵਿੱਚ ਇੱਕ ਅਹ, ਪੰਕਜ ਦਾ ਜਿਹੜਾ ਭਰਾ ਹੈਗਾ, ਉਹ ਮੌਕੇ ਦੇ ਉੱਪਰ ਜਿਹੜਾ ਸੀਗਾ ਨਹੀਂ ਮਿਲਿਆ, ਉਸ ਦੀ ਗ੍ਰਿਫਤਾਰੀ ਲਈ ਅਸੀਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ।